ਸਿੱਖ ਫੈਮਿਲੀ ਦੇ ਵਿੱਚੋਂ ਹੋਣ ਤੋਂ ਬਾਅਦ ਤੁਸੀਂ ਇਸ ਲਾਈਨ ਦੇ ਵਿੱਚ ਕਿਵੇਂ ਆਏ ਔਰ ਕਿਵੇਂ ਅੱਗੇ ਵੱਧਦੇ ਚਲੇ ਗਏ, ਔਰ ਹੁਣ ਤੱਕ ਤੁਸੀਂ ਘੱਟੋ ਘੱਟ ਕਿੰਨੇ ਲੋਕਾਂ ਦੀਆਂ ਰਾਸ਼ੀਆਂ ਜਿਹੜੀਆਂ ਉਹ ਦੇਖ ਚੁੱਕੇ ਹੋ?
Astrology ਦੀ ਬੁਨਿਆਦ ਕੀ ਹੈ? ਤੁਸੀਂ ਮੈਨੂੰ ਕਿਵੇਂ ਬਿਲੀਵ ਕਰਾਓਗੇ ਕਿ Astrology, ਜੋਤਿਸ਼ ਐਗਜ਼ਿਸਟ ਕਰਦੀ ਹੈ ਇਸ ਦੁਨੀਆ ਤੇ? ਇਹ ਜਿਹੜੀਆਂ ਤੁਸੀਂ ਗੱਲਾਂ ਕਹਿ ਰਹੇ ਹੋ, ਜਿਹੜੇ ਉਪਾਅ ਤੁਸੀਂ ਕਹਿੰਦੇ ਹੋ ਕਿ ਵੈਦਿਕ Astrology ਦੇ ਮੁਤਾਬਿਕ ਜਿਹੜੇ ਹੁੰਦੇ ਆ ਉਹ ਸਹੀ ਨੇ, ਤੇ ਇਹ ਕਿਵੇਂ ਨੇ? ਇਹਨਾਂ ਦਾ ਬੇਸ ਕੀ ਹੈ, ਮੈਨੂੰ ਉਹ ਦੱਸੋ।
ਇਸ ਦੇ ਵਿੱਚ ਅਸੀਂ ਇਹ ਦੱਸਾਂਗੇ ਕਿ ਜੋਤਿਸ਼ ਇੱਕ ਵਹਿਮ ਨਹੀਂ ਹੈ, ਇੱਕ ਤਰ੍ਹਾਂ ਦੀ ਸਾਇੰਸ ਹੈ। ਇਹ ਇੱਕ ਸਾਇੰਟਿਫਿਕ ਤਰੀਕੇ ਨਾਲ ਡੀਲ ਹੋਣ ਵਾਲੀ ਵਿੱਦਿਆ ਹੈ। ਸਿੱਖ ਫੈਮਿਲੀ ਨੂੰ ਬਿਲੋਂਗ ਕਰਦਿਆਂ ਮੈਂ ਇਸ ਲਾਈਨ ਦੇ ਵਿੱਚ ਆਇਆ। ਜਦੋਂ ਮੈਂ ਇਸ ਚੀਜ਼ ਤੇ ਰਿਸਰਚ ਸ਼ੁਰੂ ਕੀਤੀ, ਮੈਨੂੰ ਐਜ਼ ਏ ਪ੍ਰੋਫੈਸ਼ਨਲ ਤਕਰੀਬਨ 18 ਸਾਲ ਹੋ ਚੁੱਕੇ ਨੇ ਔਰ 18 ਸਾਲ ਦੇ ਵਿੱਚ 1.5 ਲੱਖ ਹੋਰੋਸਕੋਪ ਮੈਂ ਦੇਖ ਚੁੱਕਿਆ ਅੱਜ ਤੱਕ। ਜੇ ਤੁਸੀਂ Astrology ਦੇ ਵਿੱਚ ਵੀ ਲਾਓ, ਇੱਕ ਬੰਦਾ ਤੁਹਾਨੂੰ ਡਰਾ ਕੇ ਕਹਿੰਦਾ ਜੀ ਤੁਹਾਡਾ 2 ਲੱਖ ਰੁਪਈਆ ਲੱਗੂਗਾ, ਹਵਨ ਕਰਾਓ, ਤੁਹਾਡੀ ਏਜ ਘਟੀ ਹੈ ਜਾਂ ਵਧੀ ਹੈ। ਪਰਮਾਤਮਾ ਤਾਂ ਕੋਈ ਵੀ ਨਹੀਂ ਹੈ, ਰੱਬ ਕੋਈ ਵੀ ਨਹੀਂ ਹੈ, ਰੱਬ ਤੋਂ ਉੱਤੇ ਕੋਈ ਚੀਜ਼ ਹੀ ਹੈ ਨਹੀਂਗੀ। ਕੋਈ ਵੀ ਵਿੱਦਿਆ, ਕੋਈ ਵੀ ਮੈਡੀਕਲ ਸਾਇੰਸ 70, 80 ਜਾਂ 90% ਤੱਕ ਜੇ ਤੁਸੀਂ ਚਲੇ ਜਾਓ, ਬਹੁਤ ਵੱਡੀ ਗੱਲ ਹੈ। ਜੋਤਿਸ਼ ਦੀ ਲਾਈਨ ਦੇ ਵਿੱਚ ਮੇਰੀ ਹੌਬੀ ਹੈ ਇਹ, ਐਜ਼ ਏ ਹੌਬੀ ਮੈਂ ਪ੍ਰੋਫੈਸ਼ਨਲ 18 ਸਾਲ ਤੋਂ ਹਾਂ। ਜੇ ਕਈ ਲੋਕ ਇਹਨੂੰ ਕ੍ਰਿਟੀਸਾਈਜ਼ ਕਰਨਗੇ, ਸ਼ਾਇਦ ਆਪਣੇ ਵੀਡੀਓ ਤੇ ਵੀ ਕ੍ਰਿਟੀਸਾਈਜ਼ ਕਰਨ ਵਾਲੇ ਲੋਕ ਹੋ ਸਕਦੇ ਨੇ। ਇੱਕ ਸਰਦਾਰ ਇੰਜੀਨੀਅਰ ਹੋ ਸਕਦਾ ਹੈ, ਇੱਕ ਸਰਦਾਰ ਡਾਕਟਰ ਹੋ ਸਕਦਾ ਹੈ, ਤਾਂ ਇੱਕ ਸਰਦਾਰ ਇਸ Astrology ਦੇ ਪ੍ਰੋਫੈਸ਼ਨ ਦੇ ਵਿੱਚ ਕਿਉਂ ਨਹੀਂ ਹੋ ਸਕਦਾ? ਦਿਖਾਵੇ ਵਾਲਾ ਧਾਰਮਿਕ ਨਾ ਨਾ ਬਣੀਏ, ਇੱਕ ਰਿਐਲਿਟੀ ਵਾਲਾ ਧਾਰਮਿਕ ਬਣੀਏ। ਜੇ ਕੋਈ ਵਿੱਦਿਆ ਹੈ ਤਾਂ ਉਸ ਵਿੱਦਿਆ ਨੂੰ ਉਹਦੇ ਵਿੱਚ ਦੇਖੋ ਵੀ ਉਹਦੇ ਵਿੱਚ ਸੱਚਾਈ ਹੈ ਕਿ ਨਹੀਂ, ਕਿ ਆਪਾਂ ਅੱਖਾਂ ਬੰਦ ਕਰਕੇ ਕਹੀ ਜਾਈਏ ਨਹੀਂ ਜੀ ਇਹ ਤਾਂ ਗਲਤ ਹੈ, ਗਲਤ ਹੈ। 9 ਅੰਕ ਜਿਹੜਾ ਸੰਪੂਰਨ ਮੰਨਿਆ ਜਾਂਦਾ ਹੈ, ਹਰੇਕ ਚੀਜ਼ 9 ਤੇ ਜਾ ਕੇ ਖਤਮ ਹੁੰਦੀ ਹੈ, ਉਸ ਤੋਂ ਬਾਅਦ 0 ਆ ਜਾਂਦੀ ਹੈ, ਉਸ ਤੋਂ ਬਾਅਦ 0 ਆ ਜਾਂਦੀ ਹੈ। ਹੁਣ ਤੁਸੀਂ ਦੇਖੋ ਜਿਹੜੇ 9 ਦੇ ਅੰਕ ਦੇ ਨਾਲ ਹਰ ਚੀਜ਼ ਰਿਲੇਟ ਕਰ ਰਹੀ ਹੈ, ਹਰੇਕ ਚੀਜ਼ ਰਿਲੇਟ ਕਰ ਰਹੀ ਹੈ। ਇਹ ਇੱਕ ਸਾਇੰਟਿਫਿਕ ਥਿਊਰੀ ਹੈ, ਇਹਨੂੰ ਸਮਝਣਾ ਚਾਹੀਦਾ ਹੈ, ਬਸ਼ਰਤੇ ਕਿ ਆਪਾਂ ਉਹਨੂੰ ਕ੍ਰਿਟੀਸਾਈਜ਼ ਕਰੀਏ। ਜੇ ਤੁਸੀਂ Astrology ਦੇ ਵਿੱਚ ਵੀ ਲਾਓ, ਇੱਕ ਬੰਦਾ ਤੁਹਾਨੂੰ ਡਰਾ ਕੇ ਕਹਿੰਦਾ ਜੀ ਤੁਹਾਡਾ 2 ਲੱਖ ਰੁਪਈਆ ਲੱਗੂਗਾ, ਹਵਨ ਕਰਾਓ, ਤੁਹਾਡੀ ਏਜ ਘਟੀ ਹੈ ਜਾਂ ਵਧੀ ਹੈ। ਪਰਮਾਤਮਾ ਤਾਂ ਕੋਈ ਵੀ ਨਹੀਂ ਹੈ, ਰੱਬ ਕੋਈ ਵੀ ਨਹੀਂ ਹੈ, ਰੱਬ ਤੋਂ ਉੱਤੇ ਕੋਈ ਚੀਜ਼ ਹੀ ਹੈ ਨਹੀਂਗੀ। ਕੋਈ ਵੀ ਵਿੱਦਿਆ, ਕੋਈ ਵੀ ਮੈਡੀਕਲ ਸਾਇੰਸ 70, 80 ਜਾਂ 90% ਤੱਕ ਜੇ ਤੁਸੀਂ ਚਲੇ ਜਾਓ, ਬਹੁਤ ਵੱਡੀ ਗੱਲ ਹੈ। ਤੁਸੀਂ ਹਸਪੀਟਲ ਦੇ ਵਿੱਚ ਆਪਣਾ ਆਪਰੇਟ ਕਰਾਉਣ ਜਾਂਦੇ ਹੋ, ਡਾਕਟਰ ਕੋਲੇ ਜਾਂਦੇ ਹੋ, ਪਹਿਲਾਂ ਸਾਈਨ ਕਰਾ ਲੈਂਦਾ ਹੈ ਵੀ ਲੌਂਗੀਵਿਟੀ ਰੱਬ ਦੇ ਹੱਥ 'ਚ ਹੈ। ਜੇ ਵਿੱਦਿਆ ਜੇ ਰੱਬ ਨੇ ਬਣਾਈ ਹੈ, ਤੁਸੀਂ ਇੱਕ ਦੇਖੋ, ਆਪਾਂ ਇੱਕ ਟੌਪਿਕ ਬਣਦਾ ਵੀ ਸਰਦਾਰ ਜੋਤਿਸ਼ ਦੀ ਲਾਈਨ ਦੇ ਵਿੱਚ ਮੇਰੀ ਹੌਬੀ ਹੈ ਇਹ, ਐਜ਼ ਏ ਹੌਬੀ ਮੈਂ ਪ੍ਰੋਫੈਸ਼ਨਲ 18 ਸਾਲ ਤੋਂ ਹਾਂ। ਜੇ ਕਈ ਲੋਕ ਇਹਨੂੰ ਕ੍ਰਿਟੀਸਾਈਜ਼ ਕਰਨਗੇ, ਸ਼ਾਇਦ ਆਪਣੇ ਵੀਡੀਓ ਤੇ ਵੀ ਕ੍ਰਿਟੀਸਾਈਜ਼ ਕਰਨ ਵਾਲੇ ਲੋਕ ਹੋ ਸਕਦੇ ਨੇ। ਇੱਕ ਸਰਦਾਰ ਇੰਜੀਨੀਅਰ ਹੋ ਸਕਦਾ ਹੈ, ਇੱਕ ਸਰਦਾਰ ਡਾਕਟਰ ਹੋ ਸਕਦਾ ਹੈ, ਤਾਂ ਇੱਕ ਸਰਦਾਰ ਇਸ Astrology ਦੇ ਪ੍ਰੋਫੈਸ਼ਨ ਦੇ ਵਿੱਚ ਕਿਉਂ ਨਹੀਂ ਹੋ ਸਕਦਾ? ਪਰ ਉਹ ਸਾਇੰਟਿਫਿਕ ਰੀਜ਼ਨ ਨਾਲ, ਵਹਿਮ ਨਹੀਂ ਹੋਣਾ ਚਾਹੀਦਾ। ਇਹ ਸਾਰਾ ਆਪਾਂ ਇਸ ਚੀਜ਼ ਨੂੰ ਕਲੀਅਰ ਕਰਾਂਗੇ। ਦੂਸਰੇ ਨੰਬਰ ਤੇ ਤੁਸੀਂ ਇੱਕ ਦੇਖੋ, ਪੰਜਾਬ ਦੇ ਵਿੱਚ ਕਿੰਨੇ ਸ਼ਰਾਬ ਦੇ ਠੇਕੇ ਨੇ, ਕਿੰਨੀਆਂ ਮੀਟ ਦੀਆਂ ਦੁਕਾਨਾਂ ਨੇ। ਜੇ ਅਸੀਂ ਧਰਮ ਨੂੰ ਇੰਨਾ ਹੀ ਮੰਨਦੇ ਹੋਈਏ ਤਾਂ ਫਿਰ ਉਹ ਕਿੱਦਾਂ ਵਧ ਰਹੀਆਂ ਨੇ?
ਓਨੇ ਸਕੂਲ ਨਹੀਂ ਹੈਗੇ ਪੰਜਾਬ ਦੇ ਵਿੱਚ ਜਿੰਨੇ ਸ਼ਰਾਬ ਦੇ ਠੇਕੇ ਨੇ। ਹਰ ਗਲੀ ਦੇ ਨੁੱਕਰ ਤੇ ਠੇਕਾ ਹੈ। ਤੇ ਆਪਾਂ ਕਹਿੰਦੇ ਹਾਂ ਅਸੀਂ ਧਾਰਮਿਕ ਹੈ। ਧਾਰਮਿਕ ਆਪਾਂ ਦਿਖਾਵੇ ਵਾਲਾ ਧਾਰਮਿਕ ਨਾ ਨਾ ਬਣੀਏ, ਇੱਕ ਰਿਐਲਿਟੀ ਵਾਲਾ ਧਾਰਮਿਕ ਬਣੀਏ। ਜੇ ਕੋਈ ਵਿੱਦਿਆ ਹੈ ਤਾਂ ਉਸ ਵਿੱਦਿਆ ਨੂੰ ਉਹਦੇ ਵਿੱਚ ਦੇਖੋ ਵੀ ਉਹਦੇ ਵਿੱਚ ਸੱਚਾਈ ਹੈ ਕਿ ਨਹੀਂ, ਕਿ ਆਪਾਂ ਅੱਖਾਂ ਬੰਦ ਕਰਕੇ ਕਹੀ ਜਾਈਏ ਨਹੀਂ ਜੀ ਇਹ ਤਾਂ ਗਲਤ ਹੈ, ਗਲਤ ਹੈ। ਗਲਤ ਨਹੀਂ ਹੈ। ਉਹਦਾ ਮੈਂ ਤੁਹਾਨੂੰ ਰੀਜ਼ਨ ਦੱਸਦਾ। ਧਰਤੀ ਦਾ ਜਿਹੜਾ ਘੇਰਾ 360 ਡਿਗਰੀ ਹੈ, 303 ਤੇ 6 ਨੂੰ ਜੋੜੀਏ ਤਾਂ 9 ਬਣਦਾ ਹੈ। ਇੱਕ ਬੱਚਾ ਆਪਣੇ ਮਾਂ ਦੇ ਪੇਟ ਦੇ ਵਿੱਚ ਵੀ 9 ਮਹੀਨੇ ਰਹਿੰਦਾ ਹੈ।
ਜੀ।
ਹਿੰਦੂ ਧਰਮ ਦੇ ਵਿੱਚ ਨਵਰਾਤਰੇ ਵੀ 9 ਹੁੰਦੇ ਨੇ। ਇੱਕ ਜਿਹੜੀ ਮਾਲਾ ਹੈ ਉਹ 108 ਮਣਕਿਆਂ ਦੀ ਹੁੰਦੀ ਹੈ, ਉਹਦਾ ਜੋੜ ਵੀ 9 ਬਣਦਾ ਹੈ।
ਜੀ।
ਇੱਕ ਛੋਟੀ ਮਾਲਾ ਹੁੰਦੀ ਹੈ, ਉਹਦਾ 27 ਮਣਕੇ ਹੁੰਦੇ ਨੇ ਉਹਦੇ, ਉਹਦਾ ਜੋੜ ਵੀ 9 ਬਣਦਾ ਹੈ। ਸਾਡੇ ਰਿਸ਼ੀ ਮੁਨੀ ਜਾਂ ਪੀਰ ਪੈਗੰਬਰ ਜਾਂ ਗੁਰੂ ਸਾਡੇ ਹੋਏ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਸੀ।
ਤੇ ਇਹ 9 ਹੀ ਕਿਉਂ ਹੈ?
ਮੈਂ ਉਹੀ ਦੱਸਦਾ ਨਾ, 9 ਅੰਕ ਜਿਹੜਾ ਸੰਪੂਰਨ ਮੰਨਿਆ ਜਾਂਦਾ ਹੈ। ਹਰੇਕ ਚੀਜ਼ 9 ਤੇ ਜਾ ਕੇ ਖਤਮ ਹੁੰਦੀ ਹੈ, ਉਸ ਤੋਂ ਬਾਅਦ 0 ਆ ਜਾਂਦੀ ਹੈ, ਉਸ ਤੋਂ ਬਾਅਦ 0 ਆ ਜਾਂਦੀ ਹੈ। ਹੁਣ ਤੁਸੀਂ ਦੇਖੋ ਜਿਹੜੇ 9 ਦੇ ਅੰਕ ਦੇ ਨਾਲ ਹਰ ਚੀਜ਼ ਰਿਲੇਟ ਕਰ ਰਹੀ ਹੈ, ਹਰੇਕ ਚੀਜ਼ ਰਿਲੇਟ ਕਰ ਰਹੀ ਹੈ। ਇਹ ਇੱਕ ਸਾਇੰਟੀਫਿਕ ਥਿਊਰੀ ਹੈ, ਇਹਨੂੰ ਸਮਝਣਾ ਚਾਹੀਦਾ ਹੈ, ਬਸ਼ਰਤੇ ਕਿ ਆਪਾਂ ਉਹਨੂੰ ਕ੍ਰਿਟਿਸਾਈਜ਼ ਕਰੀਏ।